ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਮਹਿਕ ਬੁਟੀਕ ਤੇ। ਅੱਜ ਮੈਂ ਲੈ ਕੇ ਆਈ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਵੀਡੀਓ। ਮੈਂ ਲੱਗੀ ਹਾਂ ਜੀ ਸਲਵਾਰ ਦੇ ਵਲ ਪਾਉਣ, ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਕਿ ਤੁਸੀਂ ਸਲਵਾਰ ਦੇ ਵਲ ਕਿਵੇਂ ਪਾਉਂਦੇ ਹੋ, ਕਿਵੇਂ ਰੈਡੀ ਕਰਦੇ ਹੋ। ਤੇ ਆਪਾਂ ਨੇ ਦੇਖੋ ਜੀ ਬੈਲਟ ਜੋੜ ਲਈਏ, ਸਲਾਈਆਂ ਵੀ ਲਾ ਲਈਆਂ, ਠੀਕ ਹੈ, ਪਿਛਲੇ ਵਲ ਵੀ ਪਾ ਲਏ। ਹੁਣ ਆਪਾਂ ਪਾਵਾਂਗੇ ਅੱਗੇ ਵਾਲੇ ਵਲ, ਉਹ ਆਪਾਂ ਨੇ ਕਿਵੇਂ ਪਾਉਣੇ ਉਹ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਤੇ ਵੀਡੀਓ ਦੇ ਨਾਲ ਬਣੇ ਰਹਿਣਾ ਜੀ ਲਾਸਟ ਤੱਕ, ਠੀਕ ਹੈ। ਦੇਖੋ ਜੀ ਆਪਣੀ 27 ਇੰਚ ਬੈਲਟ ਤਿਆਰ ਹੈਗੀ, ਠੀਕ ਹੈ, ਹੈਵੀ ਨਾਪ ਆ, 27 ਇੰਚ ਬੈਲਟ ਤਿਆਰ ਆ। ਬੈਲਟ ਆਪਾਂ ਨੇ ਲਾ ਲਈ ਬੈਕ ਸਾਈਡ ਤੇ, ਪਿਛਲੀਆਂ ਚੋਣਾਂ ਯਾਨੀ ਕਿ ਪਲੇਟ ਜਿਹੜੇ ਪਿੱਛੇ ਵਾਲੇ ਵਾਲ ਆਪਾਂ ਨੇ ਪਾ ਲਏ, ਰੈਡੀ ਕਰ ਲਏ। ਹੁਣ ਆਪਾਂ ਨੇ ਪਾਉਣੇ ਫਰੰਟ ਵਾਲੇ ਵਾਲ। ਇਸ ਤੋਂ ਪਹਿਲਾਂ ਤੁਸੀਂ ਕੀ ਕਰਨਾ ਕਿ ਜਿਹੜਾ ਆਪਾਂ ਨੇ ਪੌਂਚਾ ਯਾਨੀ ਕਿ ਪੱਟ ਵਾਲਾ ਹਿੱਸਾ, ਠੀਕ ਹੈ, ਉਹਨੂੰ ਲੈਣਾ। ਉਸ ਦੇ ਸੈਂਟਰ ਵਿੱਚ ਆਪਾਂ ਨੇ ਪਹਿਲਾਂ ਤੇ ਕਾਟ ਪਾਈ ਹੁੰਦੀ ਜਦੋਂ ਆਪਾਂ ਕਟਿੰਗ ਕਰਦੇ ਹਾਂ। ਦੇਖੋ ਇਹ ਆਪਾਂ ਕਾਟ ਤਾਂ ਪਾਉਂਦੇ ਹਾਂ ਕਿ ਆਪਣੀ ਪੌਂਚੇ ਉੱਪਰ ਸਲਵਾਰ ਜਿਹੜੀ ਹੈ ਡਿੱਗਦੀ ਨਹੀਂ ਹੈ, ਠੀਕ ਹੈ। ਇੱਥੇ ਤੁਸੀਂ ਸਿਲਾਈ ਲਾਉਣੀ ਹੈ 3 ਤੋਂ 4 ਇੰਚ, 5 ਇੰਚ ਤੁਸੀਂ ਲਾ ਸਕਦੇ ਹੋ, ਇਹਦੀ ਕਰੀਜ਼ ਬਣ ਜਾਂਦੀ ਹੈ, ਠੀਕ ਹੈ। ਜਿਸ ਤਰ੍ਹਾਂ ਆਪਾਂ ਪਲੇਟ ਪਾਉਂਦੇ ਹਾਂ ਇਸ ਤਰ੍ਹਾਂ ਆਪਾਂ ਨੇ ਸਿਲਾਈ ਲਾ ਲੈਣੀ। ਠੀਕ ਹੈ ਜੀ। ਇਹ ਦੇਖੋ ਆਪਾਂ ਨੇ ਸਿਲਾਈ ਲਾ ਲਈ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਸਿਲਾਈ ਲਾਵਾਂਗੇ ਦੂਜੇ ਪੱਲੇ ਤੇ। ਇਹ ਦੇਖੋ ਇਹ ਵਾਲਾ ਪੱਲਾ ਹੁੰਦਾ, ਜਿਹੜੀਆਂ ਆਪਾਂ ਦੋ ਸਿਲਾਈਆਂ ਨੇ, ਇੱਕ ਸਿਲਾਈ ਇੱਧਰ ਪੱਲੇ ਦੀ, ਇੱਕ ਇਹ ਵਾਲੀ, ਤੇ ਇਹਦਾ ਸੈਂਟਰ ਲੈ ਲੈਣਾ ਤੁਸੀਂ ਇਹ ਵਾਲਾ, ਠੀਕ ਹੈ। ਇਸ ਤਰ੍ਹਾਂ ਸੈਂਟਰ ਕਰ ਲਓ, ਸਿਲਾਈ ਨਾਲ ਸਿਲਾਈ ਮਿਲਾ ਲਓ, ਠੀਕ ਹੈ। ਸੈਂਟਰ ਕਰਕੇ ਫਿਰ ਇਸ ਨੂੰ ਇਹ ਵਾਲਾ ਪਲੇਟ ਤੁਸੀਂ ਪਾ ਲੈਣਾ। ਆਪਾਂ ਨੇ ਦੇਖੋ ਜੀ ਪਲੇਟ ਪਾ ਲਿਆ ਸੈਂਟਰ ਦੇ ਵਿੱਚ ਪੱਲੇ ਦੇ, ਤੇ ਹੁਣ ਆਪਾਂ ਨੇ ਆਸਣ ਤੋਂ ਲੈਣਾ। ਇਹ ਦੇਖੋ ਇਹ ਹੈਗਾ ਸੈਂਟਰ ਅੱਗੇ ਵਾਲਾ ਆਸਣ, ਇਸ ਤੋਂ ਆਪਾਂ ਨੇ ਪਲੇਟ ਪਾਉਣੇ ਸਟਾਰਟ ਕਰਨੇ, ਠੀਕ ਹੈ। ਆਪਣੀ ਬੈਲਟ ਹੈਗੀ 27 ਇੰਚ। ਦੇਖੋ ਆਪਾਂ ਹੁਣ ਪਲੇਟ ਪਾਉਣੇ ਸਟਾਰਟ ਕਰਾਂਗੇ। ਆਪਣੀ ਬੈਲਟ ਹੈਗੀ 27 ਇੰਚ ਤੇ ਆਪਣੀ ਸਲਵਾਰ ਦਾ ਵੀ ਬਰ ਦੇਖੋ ਕਾਫੀ ਖੁੱਲ੍ਹਾ ਹੈ, ਠੀਕ ਹੈ। ਉਸ ਹਿਸਾਬ ਨਾਲ ਆਪਾਂ ਨੇ ਪਲੇਟ ਪਾਉਣੇ, ਠੀਕ ਹੈ। ਇੱਥੋਂ ਤੁਸੀਂ 1.5 ਇੰਚ ਛੱਡ ਕੇ ਇੱਥੋਂ ਸੈਂਟਰ ਜਿਹੜੀ ਸਿਲਾਈ ਆਸਣ ਵਾਲੀ, ਇੱਥੋਂ ਤੁਸੀਂ ਥੋੜਾ ਪਿੱਛੇ ਵੀ ਪਾ ਸਕਦੇ ਹੋ ਇਸ ਤਰ੍ਹਾਂ ਪਲੇਟ ਚੱਕ ਕੇ, ਠੀਕ ਹੈ।
ਸੈਂਟਰ ਵਾਲੇ ਆਸਣ ਦੇ ਵਿੱਚ, ਮਤਲਬ ਅਗਲੇ ਆਸਣ 'ਚ ਤੁਸੀਂ ਜਗ੍ਹਾ ਛੱਡ ਸਕਦੇ ਹੋ ਥੋੜ੍ਹੀ ਜਿਹੀ, 1 ਤੋਂ 1.5 ਇੰਚ। ਇਸ ਤਰ੍ਹਾਂ ਆਪਾਂ ਨੇ 1 ਤੋਂ 1.5 ਇੰਚ ਦਾ ਪਲੇਟ ਚੱਕਣਾ, ਠੀਕ ਹੈ, ਇਸ ਤਰ੍ਹਾਂ, ਠੀਕ ਹੈ। ਇੱਥੋਂ ਆਪਾਂ ਨੇ ਪਾਈ ਜਾਣਾ ਇਸ ਤਰ੍ਹਾਂ ਹੀ। ਬਹੁਤ ਸੌਖਾ ਹੈ ਜੀ, ਕੋਈ ਉਲਝਣ ਵਾਲੀ ਗੱਲ ਨਹੀਂ ਹੈ। ਤੁਸੀਂ ਮੈਨੂੰ ਦੱਸ ਦਿਓ, ਜੇਕਰ ਤੁਸੀਂ ਬੈਲਟ ਪਹਿਲਾਂ ਜੋੜਦੇ ਹੋ ਤਾਂ ਵੀ ਦੱਸ ਦਿਓ, ਜੇਕਰ ਤੁਸੀਂ ਬੈਲਟ ਬਾਅਦ ਵਿੱਚ ਜੋੜਦੇ ਹੋ ਤੁਸੀਂ ਤਾਂ ਵੀ ਮੈਨੂੰ ਕਮੈਂਟ ਕਰਕੇ ਦੱਸਣਾ ਜ਼ਰੂਰ ਜੀ, ਠੀਕ ਹੈ। ਮੈਂ ਤਾਂ ਵੈਸੇ ਪਹਿਲਾਂ ਬੈਲਟ ਜੋੜ ਕੇ ਫਿਰ ਅਗਲੇ ਵਾਲ ਪਾਉਂਦੀ ਹੁੰਦੀ ਹਾਂ ਅਤੇ ਫਿਰ ਜੋੜਦੀ ਹੁੰਦੀ ਸਲਵਾਰ ਨੂੰ। ਸਾਰਿਆਂ ਦਾ ਆਪੋ ਆਪਣਾ ਤਰੀਕਾ ਹੈ ਜੀ, ਕੋਈ ਕਿਸ ਤਰ੍ਹਾਂ ਜੋੜਦਾ, ਕੋਈ ਕਿਸ ਤਰ੍ਹਾਂ, ਠੀਕ ਹੈ, ਜਿਵੇਂ ਜਿਸ ਨੂੰ ਸਹੀ ਲੱਗੇ, ਠੀਕ ਹੈ। ਇਹ ਦੇਖੋ, ਇੱਕੋ ਜਿਹੇ ਵਲ ਪੈ ਰਹੇ ਨੇ, ਕੋਈ ਵੀ ਵੱਧ ਘੱਟ ਨਹੀਂ ਪੈ ਰਿਹਾ, ਠੀਕ ਹੈ। ਆਪਾਂ ਆਪਣੀ ਬੈਲਟ ਦੇ ਅਕੋਰਡਿੰਗ ਵਲ ਪਾਉਣੇ ਹੁੰਦੇ ਆ। ਇਹ ਦੇਖੋ ਜੀ, ਹੁਣ ਆ ਗਿਆ ਸੈਂਟਰ ਵਾਲਾ ਵਲ। ਇਹਨੂੰ ਤੁਸੀਂ ਇਹ ਜਿਹੜੀ ਸਿਲਾਈ ਲਾਈ ਹੈ, ਇਹਨੂੰ ਇਸੇ ਤਰ੍ਹਾਂ ਚੱਕਣਾ ਤੇ ਇਸ ਤਰ੍ਹਾਂ ਤੁਸੀਂ ਪਲੇਟ ਪਾ ਲੈਣਾ, ਠੀਕ ਹੈ। ਇਹ ਦੇਖੋ ਜੀ, ਬਹੁਤ ਸੋਹਣੇ ਵਲ ਪੈ ਰਹੇ, ਇੱਕੋ ਜਿਹੀ ਸਪੇਸ ਬਚ ਰਹੀ ਹੈ, ਕਿਸੇ ਦੇ ਵਿੱਚ ਵੱਧ ਨਹੀਂ, ਕਿਸੇ ਦੇ ਵਿੱਚ ਘੱਟ ਨਹੀਂ, ਤੁਸੀਂ ਵੇਖ ਸਕਦੇ ਹੋ, ਠੀਕ ਹੈ। ਦੇਖੋ ਜੀ, ਆਪਾਂ ਨੇ ਵਲ ਪਾ ਲਏ ਤੇ ਆਪਾਂ ਦਾ ਪਿੱਛੇ ਲਾਸਟ 'ਚ ਰਹਿ ਗਿਆ। ਇਹ ਦੇਖੋ, ਆਪਾਂ ਬੈਲਟ ਵਾਲੀ ਸਿਲਾਈ ਜਿਹੜੀ ਜਿੱਥੋਂ ਤੱਕ ਆਪਾਂ ਨੇ ਬੈਲਟ ਜੋੜੀ, ਉਹ ਵਾਲਾ ਹਿੱਸਾ ਆ ਗਿਆ, ਟੱਕ ਲਾਇਆ, ਟੱਕ ਤੱਕ ਆਪਾਂ ਨੇ ਬੈਲਟ ਜੋੜ ਲਈ ਸੀ। ਹੁਣ ਤੁਸੀਂ ਕੀ ਕਰਨਾ ਹੈ, ਇਹ ਦੇਖੋ, ਇਹ ਬੈਲਟ ਦਾ ਆਸਣ ਹੈ ਫਰੰਟ ਵਾਲਾ, ਤੇ ਇੱਥੋਂ ਤੁਸੀਂ ਸਲਵਾਰ ਦਾ ਆਸਣ ਲੈ ਲੈਣਾ। ਇਹ ਦੇਖੋ, ਇੱਥੋਂ ਆਪਾਂ ਛੱਡਿਆ ਸੀ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਮਿਲਾ ਕੇ ਤੁਸੀਂ ਇੱਕ ਤਰ੍ਹਾਂ ਮਿਣਤੀ ਕਰ ਸਕਦੇ ਹੋ ਇਸ ਤਰ੍ਹਾਂ। ਇਹ ਦੇਖੋ, ਜੇਕਰ ਤੇ ਤੁਹਾਡਾ ਕੱਪੜਾ ਵੱਧ ਰਿਹਾ ਤੇ ਤੁਸੀਂ ਵੱਡਾ ਪਲੇਟ ਪਾ ਸਕਦੇ ਹੋ। ਇਹ ਦੇਖੋ, ਠੀਕ ਹੈ, ਇਸ ਤਰ੍ਹਾਂ ਤੁਸੀਂ ਵੱਡਾ ਪਲੇਟ ਪਾ ਸਕਦੇ ਹੋ। ਜੇਕਰ ਤੁਹਾਡੇ ਬੈਲਟ ਵੱਧਦੀ ਹੈ ਤੇ ਤੁਸੀਂ ਛੋਟੇ ਪਲੇਟ ਪਾ ਸਕਦੇ ਹੋ, ਠੀਕ ਹੈ। ਹੁਣ ਆਪਾਂ ਦਾ ਇੱਕ ਹੀ ਵਲ ਪਏਗਾ ਤੇ ਆਪਣੀ ਬੈਲਟ ਜਿਹੜੀ ਉਹ ਪੂਰੀ ਆ ਜਾਏਗੀ, ਠੀਕ ਹੈ। ਇਸ ਤਰ੍ਹਾਂ ਦੇਖੋ, ਆਪਾਂ ਪਿੱਛੇ ਵਾਲਾ ਵਲ ਜਿਹੜਾ ਉਸ ਨੂੰ ਵੱਡਾ ਕਰ ਸਕਦੇ ਹਾਂ, ਛੋਟਾ ਵੀ ਕਰ ਸਕਦੇ ਹਾਂ, ਠੀਕ ਹੈ। ਇਸ ਤਰ੍ਹਾਂ ਵਲ ਪਾਉਣਾ। ਇਹ ਆਪਣਾ ਇੱਕ ਹੀ ਵਲ ਰਹਿ ਗਿਆ ਸੀਗਾ। ਇਹ ਆਪਣਾ ਕੋਈ 2 ਇੰਚ ਤੋਂ ਵੱਧ ਹੀ ਪਿਆ ਹੋਏਗਾ, 2.5 ਇੰਚ ਦਾ ਕੱਪੜਾ ਹੋਊਗਾ।
ਮੈਂ ਤੁਹਾਨੂੰ ਦਿਖਾਉਂਦੀ ਹਾਂ ਕੱਢ ਕੇ। ਇਹ ਦੇਖੋ, ਆਪਾਂ ਨੇ ਇੱਕ ਸਾਈਡ ਦੇ ਵਲ ਪਾ ਲਏ। ਤੁਸੀਂ ਕੀ ਕਰਨਾ ਹੈ, ਜਦੋਂ ਇੱਥੇ ਪਹੁੰਚ ਜਾਣਾ ਹੈ, ਥੋੜ੍ਹਾ ਕੱਪੜਾ ਰਹਿੰਦਾ ਹੈ, ਜੇਕਰ ਤੁਹਾਡੀ ਬੈਲਟ ਵੱਧਦੀ ਹੈ ਤਾਂ ਤੁਸੀਂ ਵਾਲ ਛੋਟੇ ਛੋਟੇ ਕਰਕੇ ਉਹਨੂੰ ਪੂਰਾ ਕਰ ਸਕਦੇ ਹੋ। ਇਹ ਦੇਖੋ ਜੇ ਇਹ ਦੇਖੋ ਪੂਰਾ ਆ ਗਿਆ ਆਪਣਾ। ਆਪਾਂ ਇੱਕ ਕੱਪੜਾ ਜ਼ਿਆਦਾ ਸੀਗਾ, ਆਪਾਂ ਨੇ ਵੱਡਾ ਵਲ ਚੱਕਤਾ, ਠੀਕ ਹੈ। ਤਾਂ ਇਹ ਦੇਖੋ ਆਪਣਾ ਸੈਂਟਰ ਇੱਥੇ ਆਸਣ ਕੱਪੜੇ ਸਲਵਾਰ ਦਾ, ਇਹ ਹੈਗਾ ਬੈਲਟ ਦਾ, ਨਾਲ ਮਿਲ ਗਿਆ। ਤਾਂ ਆਪਣਾ ਦੇਖੋ ਇਹ ਪੂਰੀ ਆ ਗਈ ਬਿਲਕੁਲ। ਹੁਣ ਆਪਾਂ ਪਾਵਾਂਗੇ ਦੂਸਰੀ ਸਾਈਡ ਵਾਲ ਇਸੇ ਤਰ੍ਹਾਂ ਹੀ। ਦੇਖੋ ਜੀ, ਪਹਿਲਾਂ ਆਪਾਂ ਸੈਂਟਰ 'ਚੋਂ ਵਲ ਪਾਉਣੇ ਸ਼ੁਰੂ ਕੀਤੇ ਸੀ, ਹੁਣ ਆਪਾਂ ਇੱਧਰੋਂ ਸਾਈਡ ਤੋਂ ਪਾਉਣੇ ਸ਼ੁਰੂ ਕਰਾਂਗੀ। ਮੇਰਾ ਤਾਂ ਇਹੀ ਤਰੀਕਾ ਹੈ। ਆਪਾਂ ਨੇ ਉੱਧਰ ਲਾਸਟ ਵਾਲਾ ਵਲ ਜਿਹੜਾ ਉਹ ਵੱਡਾ ਪਾਇਆ, ਇੱਧਰ ਵੀ ਆਪਾਂ ਜਦੋਂ ਸਟਾਰਟ ਕਰਨਾ, ਹੁਣ ਲਾਸਟ ਵਾਲਾ ਵਲ ਜਿਹੜਾ ਵੱਡਾ ਹੀ ਪਾਵਾਂਗੇ। ਜਿਵੇਂ ਆਪਾਂ ਉੱਧਰਲੀ ਸਾਈਡ ਪਾਏ ਆ, ਉਸੇ ਤਰ੍ਹਾਂ ਦੇ ਵਲ ਹੀ ਆਪਾਂ ਇੱਧਰਲੀ ਸਾਈਡ ਪਾਵਾਂਗੇ। ਹੁਣ 2 ਤੋਂ 2.5 ਇੰਚ ਕੱਪੜਾ ਆਪਾਂ ਅੰਦਰ ਨੂੰ ਲੈ ਕੇ ਜਾਣਾ। ਇਹ ਦੇਖੋ ਆਪਾਂ ਨੇ ਹੁਣ ਇੱਧਰ ਇਸ ਤਰ੍ਹਾਂ ਚੁੱਕ ਕੇ ਕੱਪੜੇ ਨੂੰ ਇੱਧਰ ਨੂੰ ਆਪਾਂ ਨੇ ਅੰਦਰ ਵਾਲੀ ਸਾਈਡ ਨੂੰ ਕਰਨੇ ਨੇ ਪਲੇਟ। ਬਾਕੀ ਆਪਾਂ ਕੱਪੜਾ ਓਨਾ ਓਨਾ ਹੀ ਚੱਕਣਾ ਜਿੰਨਾ ਉੱਧਰਲੀ ਸਾਈਡ ਚੱਕਿਆ ਸੀਗਾ। ਇਹ ਦੇਖੋ ਆਪਣਾ ਆ ਗਿਆ ਸੈਂਟਰ ਵਾਲਾ ਵਲ। ਫਿਰ ਤੁਸੀਂ ਇਹ ਜਿਹੜੀ ਸਿਲਾਈ ਹੈ ਇਹਨੂੰ ਇਸ ਤਰ੍ਹਾਂ ਪਲੇਟ ਨਹੀਂ ਬਣਾਉਣਾ, ਇਸ ਤਰ੍ਹਾਂ ਨਹੀਂ ਕਰਨਾ, ਠੀਕ ਹੈ। ਇਹ ਸਿਲਾਈ ਨੂੰ ਅੰਦਰ ਹੀ ਦੇ ਦੇਣਾ। ਇਹ ਜਿਹੜੀ ਸਿਲਾਈ ਇਹਨੂੰ ਚੱਕ ਕੇ ਵਿੱਚ ਕਰ ਦੇਣਾ, ਠੀਕ ਹੈ। ਜੇਕਰ ਆਪਾਂ ਇਸ ਸਿਲਾਈ ਨੂੰ ਚੱਕ ਕੇ ਪਲੇਟ ਬਣਾ ਲਈਏ, ਇਹ ਫਿਰ ਸਾਹਮਣੇ ਮੋਰੀ 'ਤੇ ਲੱਭਦੀ ਰਹਿੰਦੀ ਹੈ। ਤੁਸੀਂ ਇਸ ਤਰ੍ਹਾਂ ਕੋਈ ਇੰਚੀ ਟੇਪ ਦੀ ਜਾਂ ਕਿਸੇ ਚੀਜ਼ ਦੀ ਸਹਾਇਤਾ ਨਾਲ ਇਸ ਤਰ੍ਹਾਂ ਪਲੇਟ ਨੂੰ ਪਿੱਛੇ ਨੂੰ ਕਰ ਸਕਦੇ ਹੋ, ਜਿੰਨਾ ਵੀ ਡੀਪ ਪਾਉਣਾ ਹੋਵੇ।
ਦੇਖੋ, ਇਸ ਤਰ੍ਹਾਂ ਹੀ ਆਪਾਂ ਨੇ ਪਲੇਟ ਪਾਉਂਦੇ ਜਾਣਾ ਤੇ ਇਹ ਆਪਣਾ ਆ ਗਿਆ ਸੈਂਟਰ ਆਸਣ ਆ ਗਿਆ। ਜਿਸ ਤਰ੍ਹਾਂ ਆਪਾਂ ਉਧਰਲੀ ਸਾਈਡ ਬੈਲਟ ਨੂੰ ਮਿਣਿਆ ਸੀਗਾ, ਹੁਣ ਆਪਾਂ ਇੱਧਰ ਵੀ ਆਪਾਂ ਇਹਨੂੰ ਮਿਣ ਲੈਣਾ, ਠੀਕ ਹੈ। ਇਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਨੇ ਇਹਦੀ ਮਿਣਤੀ ਕਰ ਲੈਣੀ ਹੈ ਕਿ ਆ ਦੇਖੋ ਆਪਣਾ ਕਿੰਨੀ ਕੁ ਰਹਿੰਦੀ ਹੈ ਤੇ ਆਪਣਾ ਇੱਕ ਬਾਲੀ ਹੋਰ ਪਊਗਾ ਤੇ ਆਪਣੀ ਬੈਲਟ ਜਿਹੜੀ ਪੂਰੀ ਆ ਜਾਣੀ ਹੈ, ਆਸਣ ਨਾਲ ਆਸਣ ਮਿਲ ਜਾਏਗਾ, ਠੀਕ ਹੈ। ਦੇਖੋ, ਆਪਾਂ ਨੇ ਵਲ ਪਾ ਕੇ ਪਹਿਲਾਂ ਤੁਸੀਂ ਇਸੇ ਤਰ੍ਹਾਂ ਹੀ, ਇਹ ਦੇਖੋ, ਇਹ ਹੋ ਗਈ ਸਿਲਾਈ ਆਸਣ ਦੀ ਤੇ ਆਪਣਾ ਦੇਖ ਲੈਣਾ ਕਿ ਆਪਣੀ ਬੈਲਟ ਪੂਰੀ ਆ ਰਹੀ ਹੈ। ਇਹ ਦੇਖੋ, ਆਪਣੀ ਪੂਰੀ ਆ ਰਹੀ ਹੈ, ਕੋਈ ਵੱਧ ਨਹੀਂ ਰਿਹਾ, ਕੁਛ ਘੱਟ ਨਹੀਂ ਰਿਹਾ। ਹੁਣ ਆਪਾਂ ਫਾਈਨਲ ਸਿਲਾਈ ਲਾ ਦਾਂਗੇ ਪੱਕੀ, ਠੀਕ ਹੈ। ਇਸ ਤਰ੍ਹਾਂ ਇੱਥੇ ਤੁਸੀਂ ਬੱਖੀਏ ਨੂੰ ਬਰੀਕ ਕਰ ਲੈਣਾ, ਠੀਕ ਹੈ। ਇਹ ਉਹਨਾਂ ਵਾਸਤੇ ਵੀਡੀਓ ਆ ਜੀ ਜਿਨ੍ਹਾਂ ਨੂੰ ਬਿਲਕੁਲ ਵੀ ਵਲ ਪਾਉਣੇ ਨਹੀਂ ਆਉਂਦੇ, ਚੋਣਾਂ ਪਾਉਣੀਆਂ ਨਹੀਂ ਆਉਂਦੀਆਂ, ਉਹਨਾਂ ਵਾਸਤੇ ਆ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਵਲ ਪਾ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਹੈ ਜੀ, ਕੋਈ ਵੀ ਉਲਝਣ ਵਾਲੀ ਗੱਲ ਨਹੀਂ ਹੈਗੀ। ਇਹ ਦੇਖੋ, ਆਪਾਂ ਨੇ ਹੁਣ ਫਾਈਨਲ ਸਿਲਾਈ ਲਾ ਲਈ। ਦੇਖੋ ਜੀ, ਆਪਾਂ ਨੇ ਸਿਲਾਈ ਲਾ ਲਈ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਲਵਾਰ ਨੂੰ ਸਿੱਧੀ ਕਰਕੇ। ਆਪਣੇ ਦੇਖੋ ਵਲ ਕਿੰਨੇ ਵਧੀਆ ਪਏ ਆ, ਤੁਸੀਂ ਵੇਖ ਹੀ ਸਕਦੇ ਹੋ, ਠੀਕ ਹੈ। ਇਹ ਆਪਾਂ ਨੇ ਸੈਂਟਰ ਛੱਡਿਆ। ਦੇਖੋ, ਇਹ ਜਦੋਂ ਇੰਨਾ ਵੱਡਾ ਸਾਈਜ਼ ਹੁੰਦਾ ਨਾ ਤੇ ਜਦੋਂ ਆਪਾਂ ਇੱਥੇ ਚੋਣਾ ਬਿਲਕੁਲ ਜੋੜ ਕੇ ਪਾ ਦਿੰਦੇ ਹਾਂ ਆਸਣ ਨਾਲ, ਫਿਰ ਸਲਵਾਰ ਅੰਦਰ ਜੇ ਨੂੰ ਵੜ ਜਾਂਦੀ ਹੈ, ਭਾਰੀ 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 ਜਿਹੀ ਲੱਗਦੀ ਅੰਦਰ ਬਾਹਰ ਨੂੰ। ਇਸ ਕਰਕੇ ਮੈਂ ਇੱਥੋਂ 1 ਤੋਂ 1.5 ਇੰਚ ਛੱਡ ਦਿੰਦੀ ਹੁੰਦੀ ਹਾਂ, ਠੀਕ ਹੈ। ਇਹ ਦੇਖੋ, ਆਪਣੇ ਵਾਲ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਬਰਾਬਰ ਪਏ ਨੇ, ਠੀਕ ਹੈ। ਕੋਈ ਵੱਧ ਨਹੀਂ ਰਿਹਾ, ਕੋਈ ਘੱਟ ਨਹੀਂ ਰਿਹਾ। ਇੱਧਰ ਵੀ ਇਹ ਆਪਣੀ ਆਸਣ ਦੀ ਸਿਲਾਈ ਨਾਲ ਮਿਲਾ ਕੇ ਤੇ ਇਹ ਦੇਖੋ ਇੱਧਰ ਆਪਾਂ ਨੇ ਇੰਨਾ ਗੈਪ ਛੱਡਣਾ ਹੁੰਦਾ, ਘੱਟ ਤੋਂ ਘੱਟ 3 ਤੋਂ 4 ਉਂਗਲ। ਜੇਕਰ ਤੁਸੀਂ ਇੰਚੀ ਟੇਪ ਨਾਲ ਮਿਲੋ ਤੇ ਇਹਨੂੰ 3 ਇੰਚ ਹੋਵੇਗਾ। ਇਸੇ ਤਰ੍ਹਾਂ ਹੀ ਤੁਸੀਂ ਇੱਧਰ ਛੱਡ ਦੇਣਾ, ਠੀਕ ਹੈ, ਦੋਨੋਂ ਸਾਈਡ। ਮੈਂ ਬੈਲਟ ਕਿਵੇਂ ਲਾਉਣੀ ਆ ਉਹ ਵੀ ਦੱਸੀ ਹੋਈ ਆਪਣੇ ਚੈਨਲ 'ਤੇ, ਵੀਡੀਓ ਪਾਈਆਂ ਹੋਈਆਂ ਬਹੁਤ ਸਾਰੀਆਂ। ਤੁਸੀਂ ਪਲੀਜ਼ ਦੇਖ ਕੇ ਵੀਡੀਓ 'ਤੇ ਕਮੈਂਟ ਕਰਿਆ ਕਰੋ ਤੁਹਾਨੂੰ ਤਰੀਕਾ ਵਧੀਆ ਲੱਗਿਆ ਕਿ ਨਹੀਂ ਲੱਗਿਆ, ਠੀਕ ਹੈ ਜੀ। ਜੇਕਰ ਤੁਸੀਂ ਵੀ ਇਸੇ ਤਰ੍ਹਾਂ ਬੈਲਟ ਜੋੜਦੇ ਹੋ, ਸਲਵਾਰ ਨੂੰ ਜੋੜਦੇ ਹੋ, ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਓਕੇ ਜੀ, ਧੰਨਵਾਦ, thank you.